ਤੋਂ ਰਾਹਤ ਦੀ ਸੰਭਾਵਨਾ ਨਹੀਂ ਹੈ। ਤਾਂ ਬੇਹੱਦ ਅਹਿਮ ਖਬਰ ਹੈ ਆਮ ਲੋਕਾਂ ਦੇ ਲਈ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤਾਪਮਾਨ ਘਟ ਸਕਦਾ ਹੈ, ਯਾਨੀ ਕਿ ਹੋਰ ਅਜੇ ਠੰਡ ਦਾ ਸਾਹਮਣਾ ਕਰਨਾ ਪਵੇਗਾ। ਸੰਘਣੀ ਧੁੰਦ ਤੇ ਠੰਡ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ। ਮੌਸਮ ਵਿਭਾਗ ਵੱਲੋਂ ਅੱਜ ਵੀ ਧੁੰਦ ਤੇ ਠੰਡ ਦਾ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। 26 ਤੋਂ ਲੈ ਕੇ 28 ਜਨਵਰੀ ਤੱਕ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਸੰਘਣੀ ਧੁੰਦ ਕਰਕੇ ਫਲਾਈਟਾਂ ਤੇ ਟ੍ਰੇਨਾਂ ਦਾ ਟਾਈਮ ਵੀ ਦੇਰੀ ਦੇ ਨਾਲ, ਦੱਸ ਦਈਏ ਕਿ ਫਲਾਈਟਸ ਅਤੇ ਟ੍ਰੇਨ ਜਿਹੜੀਆਂ ਨੇ ਚੱਲ ਰਹੀਆਂ ਨੇ। ਔਰ ਪੰਜਾਬ ਦਾ ਨਵਾਂ ਸ਼ਹਿਰ ਸਭ ਤੋਂ ਠੰਡਾ ਰਿਹਾ ਹੈ। ਨਵਾਂ ਸ਼ਹਿਰ ਦੇ ਵਿੱਚ ਘੱਟੋ ਘੱਟ ਤਾਪਮਾਨ 1.7 ਡਿਗਰੀ ਦਰਜ ਕੀਤਾ ਗਿਆ ਹੈ। ਚੰਡੀਗੜ੍ਹ 'ਚ ਘੱਟੋ ਘੱਟ ਤਾਪਮਾਨ 3 ਡਿਗਰੀ ਦੇ ਨੇੜੇ ਹੈ। ਇਸ ਤੋਂ ਇਲਾਵਾ ਪੰਜਾਬ ਦੇ ਲੁਧਿਆਣਾ, ਪਟਿਆਲਾ, ਬਠਿੰਡਾ, ਫਰੀਦਕੋਟ, ਗੁਰਦਾਸਪੁਰ, ਮੋਗਾ ਤੇ ਰੋਪੜ ਦੇ ਵਿੱਚ ਵੀ ਤਾਪਮਾਨ 5 ਡਿਗਰੀ ਤੋਂ ਹੇਠਾਂ ਹੈ। ਤਾਂ ਇਹ ਸਥਿਤੀ ਜਿਹੜੀ ਹੈ ਉਹ ਬਣੀ ਹੋਈ ਹੈ। ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨਾ ਜ਼ਿਆਦਾ ਠਾਰਾ ਹੈ, ਕਿੰਨਾ ਜ਼ਿਆਦਾ ਠਾਰਾ ਹੈ। ਸੰਘਣੀ ਧੁੰਦ ਜਿਹੜੀ ਹੈ ਉਹ ਪਹਿਲਾਂ ਕਿਸ ਤਰੀਕੇ ਦੇ ਨਾਲ ਪਰੇਸ਼ਾਨ ਕਰ ਰਹੀ ਹੈ ਕਾਫੀ ਲੰਮੇ ਸਮੇਂ ਤੋਂ। ਤਾਂ ਪੰਕਜ ਕਪਾਹੀ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ ਔਰ ਸਿਧਾਰਥ ਅਰੋੜਾ ਸਾਡੇ ਨਾਲ ਮੌਜੂਦ ਨੇ ਤਰਨ ਤਾਰਨ ਤੋਂ। ਤਾਂ ਸਭ ਤੋਂ ਪਹਿਲਾਂ ਰੁਖ ਸਿਧਾਰਥ ਦਾ ਕਰਾਂਗੇ। ਪੰਜਾਬ ਦੇ ਵਿੱਚ ਬੇਹੱਦ ਕੜਾਕੇ ਦੀ ਠੰਡ ਹੈ। ਪੰਜਾਬ, ਚੰਡੀਗੜ੍ਹ, ਹਰਿਆਣਾ ਸਾਰੇ ਪਾਸੇ ਅਸੀਂ ਕਹਿ ਸਕਦੇ ਹਾਂ ਔਰ ਕਾਫੀ ਸਮਾਂ ਹੋ ਚੁੱਕਿਆ ਹੈ ਔਰ ਅਜੇ ਵੀ ਅੱਗੇ ਹੋਰ ਨਿਜਾਤ ਨਹੀਂ ਹੈ। ਅੱਜ ਦੀ ਤਸਵੀਰ ਜਾਣਨਾ ਚਾਹਾਂਗੇ, ਆਮ ਲੋਕ ਕੀ ਕੁਝ ਕਹਿ ਰਹੇ ਨੇ, ਇਹ ਵੀ ਬੇਹੱਦ ਅਹਿਮ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਕੰਮਕਾਰ ਪ੍ਰਭਾਵਿਤ ਹੋ ਰਹੇ ਨੇ। ਸਿਧਾਰਥ।
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਤਰਨਤਾਰਨ ਦੇ ਵਿੱਚ ਮੌਜੂਦ ਹਾਂ ਔਰ ਤਰਨਤਾਰਨ ਦੇ ਵਿੱਚ ਜਿੱਥੇ ਧੁੰਦ ਦਾ ਇੱਕ ਅਸਰ ਦਿਖਾਈ ਦੇ ਰਿਹਾ ਹੈ, ਉਸੇ ਤਰੀਕੇ ਨਾਲ ਠੰਡ ਦਾ ਪ੍ਰਕੋਪ ਜਿਹੜਾ ਦਿਨ ਪਰ ਦਿਨ ਵਧਦਾ ਹੋਇਆ ਦਿਖਾਈ ਦੇ ਰਿਹਾ। ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ। ਇਹ ਤਸਵੀਰਾਂ ਨੇ ਤਰਨਤਾਰਨ ਦੀਆਂ ਔਰ ਕਈ ਲੋਕ ਜਿਹੜੇ ਨੇ ਫਿਰ ਵੀ ਜਿਹੜੀ ਆਵਾਜਾਈ ਜਿਹੜੀ ਆਪਾਂ ਕਹਿ ਸਕਦੇ ਕਿ ਨਹੀਂ ਪ੍ਰਭਾਵਿਤ ਹੋਈ, ਲੇਕਿਨ ਲੋਕ ਤੁਰੇ ਚੱਲਦੇ ਆਉਂਦੇ ਨੇ ਔਰ ਧੁੰਦ ਜ਼ਰੂਰ ਸ਼ਹਿਰ ਦੇ ਵਿੱਚ ਘੱਟ ਨਜ਼ਰ ਆਉਂਦੀ ਹੋਵੇਗੀ, ਲੇਕਿਨ ਠੰਡ ਜਿਹੜੀ ਹੈ ਬਹੁਤ ਜ਼ਿਆਦੀ ਜਿਹੜੀ ਹੈ ਦਿਖਾਈ ਦੇ ਰਹੀ ਹੈ ਔਰ ਕਈ ਦਿਨਾਂ ਤੋਂ ਜਿਹੜੀ ਹੈ ਠੰਡ ਦਾ ਪ੍ਰਕੋਪ ਜਿਹੜਾ ਸੀ ਦਿਨੇ ਜ਼ਿਆਦਾ ਹੈ ਦਿਖਾਈ ਦੇ ਰਿਹਾ ਸੀ। ਔਰ ਕਈ ਲੋਕ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ। ਕਿਸ ਤਰੀਕੇ ਨਾਲ ਦੇਖਦੇ ਹੋ ਠੰਡ ਜਿਹੜੀ ਦਿਨ ਪ ਦਿਨ ਵਧਣ ਦੀ?
ਠੰਡ ਦਿਨ ਬ ਦਿਨ, ਜਨਵਰੀ ਮਹੀਨਾ ਬੀਤਣ ਤੇ ਆ ਰਿਹਾ ਹੈ, ਪਰ ਠੰਡ ਦਾ ਕੋਈ ਕਹਿਰ ਘੱਟ ਨਹੀਂ ਹੋ ਰਿਹਾ। ਸਵੇਰੇ ਧੁੰਦ ਹੈਗੀ ਸੀ, ਹੁਣ ਥੋੜੀ ਸੀ ਘੱਟ ਹੋਈ ਹੈ, ਪਰ ਇਹਦੇ ਵਿੱਚ ਬਹੁਤ ਹੀ ਕੱਪੜੇ ਲੋਕੀ ਪਾ ਕੇ ਰੱਖਣ ਦੇ ਠੰਡ ਮਹਿਸੂਸ ਕਰੇ। ਬੁੱਢੇ ਬਜ਼ੁਰਗਾਂ ਨਿਆਣਿਆਂ ਵਾਸਤੇ ਬਹੁਤ ਹੀ ਮਾੜੀ ਠੰਡ ਐਤਕੀ ਪਈ ਆ। ਲਗਾਤਾਰ 25-26 ਦਿਨ ਤੋਂ ਧੁੰਦ ਪੈ ਰਹੀ ਆ। ਇਹ ਚਲੋ ਹੁਣ ਕੁਝ ਰਾਹਤ ਪਤਾ ਲੱਗਣ ਦੇ ਆਸ ਹੋ ਰਹੀ। ਠੰਡ ਬਹੁਤ ਵੱਧ ਰਹੀ ਹੈ, ਬਹੁਤ ਜ਼ਿਆਦਾ ਵੱਧ ਰਹੀ ਹੈ।
ਬਿਲਕੁਲ, ਔਰ ਤਸਵੀਰ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ ਕਿ ਇਹ ਤਸਵੀਰਾਂ ਨੇ ਜਿਹੜੀਆਂ ਚੌਂਕ ਦੀਆਂ ਨੇ, ਫਿਰ ਵੀ ਆਵਾਜਾਈ ਲੇਕਿਨ ਜ਼ਰੂਰ ਨਜ਼ਰ ਆ ਰਹੀ ਹੈ ਔਰ ਉਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਠੰਡ ਜਿਹੜੀ ਹੈ ਜ਼ਿਆਦੀ ਦਿਖਾਈ ਦੇ ਰਹੀ ਹੈ। ਜਿਸ ਤਰੀਕੇ ਦੇ ਨਾਲ ਲੋਕ ਵੀ ਘਰੋਂ ਆ ਰਹੇ ਨੇ, ਲਗਾਤਾਰ ਕੰਮ ਦੇ ਲਈ ਵੀ ਆ ਰਹੇ ਨੇ ਔਰ ਠੰਡ ਜਿਹੜੀ ਹੈ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ ਔਰ ਲੇਕਿਨ ਧੁੰਦ ਜਿਹੜੀ ਹੈ ਸ਼ਹਿਰ ਦੇ ਵਿੱਚ ਘੱਟ ਨਜ਼ਰ ਆ ਰਹੀ ਹੈ ਔਰ ਠੰਡ ਜਿਹੜੀ ਹੈ ਹੱਡ ਚੀਰਵੀਂ ਦਿਖਾਈ ਦੇ ਰਹੀ ਹੈ। ਜੀ।
ਤੋਂ ਬਾਹਰ ਨਿਕਲਣਾ ਹੀ ਪੈਂਦਾ। ਸਿਧਾਰਥ, ਸਾਨੂੰ ਤਸਵੀਰਾਂ ਜ਼ਰੂਰ ਦਿਖਾਉਂਦੇ ਰਹੋ। ਹਾਲਾਂਕਿ ਧੁੰਦ ਨਹੀਂ ਹੈ, ਪਰ ਠੰਡ ਦਾ ਸਿਤਮ ਲਗਾਤਾਰ ਜਾਰੀ ਹੈ। ਪੰਕਜ ਦਾ ਰੁਖ ਕਰਾਂਗੇ। ਪੰਕਜ, ਅਮੂਮਨ ਤੌਰ ਤੇ ਅਗਰ 26 ਜਨਵਰੀ ਆਉਣ ਵਾਲੀ ਹੈ, ਜਨਵਰੀ ਦਾ ਲਾਸਟ ਹੈ, ਤਾਂ ਇਸ ਦਿਨਾਂ ਦੇ ਵਿੱਚ ਠੰਡ ਬੇਹੱਦ ਘਟ ਜਾਂਦੀ ਹੈ ਕਾਫੀ ਹੱਦ ਤੱਕ, ਪਰ ਇਸ ਵਾਰ ਤਾਂ ਲੋਕ ਬੜੇ ਪਰੇਸ਼ਾਨ ਨੇ ਔਰ ਇਹੀ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਠੰਡ ਘਟੇਗੀ, ਕਦੋਂ ਥੋੜੀ ਧੁੰਦ ਤੋਂ ਰਾਹਤ ਮਿਲੇਗੀ। ਪੰਕਜ।
ਦੇਖੋ, ਅਜੇ ਇੱਕ ਹਫਤਾ ਤਾਂ ਠੰਡ ਜਿਹੜੀ ਹੈ ਉਹ ਲਗਾਤਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ, ਜੋ ਮੌਸਮ ਵਿਭਾਗ ਦੀ ਮੰਨੀਏ। ਔਰ ਇਸ ਵੇਲੇ ਅਸੀਂ ਸੁਖਨਾ ਲੇਕ ਚੰਡੀਗੜ੍ਹ 'ਚ ਮੌਜੂਦ ਹਾਂ, ਜਿਹੜੀ ਅਮੂਮਨ 8 ਵਜੇ ਦੇ ਕਰੀਬ ਜਿਹੜੀ ਹੈ ਆਮ ਲੋਕਾਂ ਦੇ ਸੈਰ ਦੇ ਨਾਲ ਭਰੀ ਹੁੰਦੀ ਹੈ, ਲੇਕਿਨ ਕਾਫੀ ਘੱਟ ਲੋਕ ਜਿਹੜੇ ਨੇ ਉਹ ਸੁਖਨਾ ਲੇਕ ਤੇ ਇਸ ਵੇਲੇ ਪਹੁੰਚ ਰਹੇ ਨੇ, ਕਿਉਂਕਿ ਡਾਕਟਰਾਂ ਨੇ ਵੀ ਇਹ ਕਿਹਾ ਹੋਇਆ ਹੈ ਕਿ ਜਦੋਂ ਜ਼ਿਆਦਾ ਠੰਡ ਹੋਵੇ ਤਾਂ ਸੈਰ ਜਿਹੜੀ ਹੈ ਉਹ ਘੱਟ ਕਰਨੀ ਚਾਹੀਦੀ ਹੈ।
ਹੂੰ
ਔਰ ਤਸਵੀਰਾਂ ਦੇ ਜ਼ਰੀਏ ਮੈਂ ਸੁਖਨਾ ਲੇਕ ਦਿਖਾਣਾ ਚਾਹੂੰਗਾ ਔਰ ਇਹ ਵੀ ਦਿਖਾਣਾ ਚਾਹੂੰਗਾ ਕਿ ਕਿਸ ਤਰੀਕੇ ਨਾਲ ਇਸ ਵੇਲੇ ਧੁੰਦ ਜਿਹੜੀ ਹੈ ਉਹ ਇੱਥੇ ਨਜ਼ਰ ਆ ਰਹੀ ਹੈ। ਔਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ 7 ਡਿਗਰੀ ਟੈਂਪਰੇਚਰ ਜਿਹੜਾ ਵਾ ਉਹ ਚੰਡੀਗੜ੍ਹ ਦੇ ਵਿੱਚ ਹੈ ਔਰ ਦਿਨੇ 12 ਤੋਂ 15 ਡਿਗਰੀ ਤੱਕ ਟੈਂਪਰੇਚਰ ਜਿਹੜਾ ਉਹ ਰਹੇਗਾ।
ਹੂੰ
ਔਰ ਇਸ ਵੇਲੇ ਜਿਹੜਾ ਵੈਦਰ ਡਿਪਾਰਟਮੈਂਟ ਦੱਸ ਰਿਹਾ ਹੈ ਕਿ ਅੱਜ ਬੱਦਲ ਜਿਹੜੇ ਨੇ ਉਹ ਚੰਡੀਗੜ੍ਹ ਦੇ ਵਿੱਚ ਰਹਿਣਗੇ ਔਰ ਸੂਰਜ ਦੇਵਤਾ ਦੇ ਦਰਸ਼ਨ ਜਿਹੜੇ ਆ ਉਹ ਅੱਜ ਨਹੀਂ ਹੋਣਗੇ, ਮੌਸਮ ਵਿਭਾਗ ਦੀ ਮੰਨੀਏ ਤਾਂ।
ਹੂੰ
ਦੂਜੇ ਪਾਸੇ ਇਹ ਵੀ ਹੈ ਕਿ 29 30 ਤਰੀਕ ਤੱਕ ਮੀਂਹ ਜਿਹੜਾ ਵਾ ਉਹ ਪਏਗਾ। ਮੀਂਹ ਪੈਣ ਤੋਂ ਬਾਅਦ ਹੀ ਜਿਹੜਾ ਵਾ ਜਿੱਥੇ ਮੌਸਮ ਖੁੱਲਦਾ ਹੋਇਆ ਨਜ਼ਰ ਆ ਸਕਦਾ ਵਾ, ਉੱਥੇ ਹੀ ਜਿਹੜੀ ਹੈ 30 ਤਰੀਕ ਤੋਂ ਬਾਅਦ ਠੰਡ ਜਿਹੜੀ ਹੈ ਕੁਝ ਹੱਦ ਤੱਕ ਰਾਹਤ ਜ਼ਰੂਰ ਦੇ ਸਕਦੀ ਹੈ। ਲੇਕਿਨ ਦੂਜੇ ਪਾਸੇ ਇਹ ਵੀ ਹੈ ਕਿ ਜੇਕਰ ਕਿਸੇ ਨੇ ਟਰੈਵਲਿੰਗ ਟ੍ਰੇਨ ਦੇ ਜ਼ਰੀਏ ਕਰਨੀ ਹੈ ਤਾਂ ਫਿਰ ਆਨਲਾਈਨ ਰਨਿੰਗ ਸਟੇਟਸ ਜਿਹੜਾ ਵਾ ਉਹ ਟ੍ਰੇਨ ਦਾ ਦੇਖਿਆ ਜਾਵੇ, ਕਿਉਂਕਿ ਟ੍ਰੇਨ ਲੇਟ ਚੱਲ ਰਹੀਆਂ ਨੇ।
ਹੂੰ
ਇਸੇ ਤਰੀਕੇ ਨਾਲ ਜੇਕਰ ਕਿਸੇ ਨੇ ਫਲਾਈਟ ਦੇ ਜ਼ਰੀਏ ਕਿਤੇ ਜਾਣਾ ਹੈ ਤਾਂ ਉਹ ਵੀ ਫਲਾਈਟ ਜਿਹੜੀ ਆਨਲਾਈਨ ਸਟੇਟਸ ਜਿਹੜੀ ਉਹ ਦੇਖਿਆ ਜਾਵੇ।
ਹੂੰ
ਕੁਝ ਲੋਕ ਸੈਰ ਕਰਨ ਵੀ ਆਏ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭਰੀ ਠੰਡ ਔਰ ਠੰਡ ਦੇ ਵਿੱਚ ਸੈਰ ਦਾ ਮਜ਼ਾ ਲੈ ਰਹੇ ਹੋ ਪੂਰਾ?
ਪੂਰਾ ਜੀ।
ਇਸ ਵਾਰ ਤੇ ਠੰਡ ਪੂਰੀ ਕੜਾਕੇ ਦੀ ਪੈ ਰਹੀ ਹੈ।
ਠੰਡ ਤਾਂ ਬਹੁਤ ਜ਼ਿਆਦਾ ਪਈ ਹੈਗੀ ਇਸ ਵਾਰੀ, ਬਹੁਤ ਲੰਬੀ ਪਈ ਹੈਗੀ ਹੈ। ਜਨਰਲੀ 5-7 ਦਿਨਾਂ ਦੀ ਹੁੰਦਾ ਸੀਗਾ, ਪਰ ਇਸ ਵਾਰੀ ਹੋਇਆ ਕਿ 15 ਦਿਨ ਹੋ ਗਏ ਧੁੱਪ ਨਹੀਂ ਨਿਕਲੀ ਹੈਗੀ ਹੈ ਤੇ ਲੇਕਿਨ ਬਹੁਤ ਮਜ਼ਾ ਆ ਰਿਹਾ ਹੈਗਾ ਸਾਨੂੰ, ਆਪਾਂ ਭੱਜ ਕੇ ਆਏ ਹੈਗੇ 10 ਕਿਲੋਮੀਟਰ।
ਚੰਡੀਗੜ੍ਹ ਤਾਂ ਅਮੂਮਨ ਸੈਰ ਦੇ ਲਈ, ਸਾਈਕਲਿੰਗ ਲਈ ਜਾਣਿਆ ਜਾਂਦਾ, ਲੇਕਿਨ ਜਿਹੜੇ ਨੌਜਵਾਨ ਮੁੰਡੇ ਨੇ ਉਹ ਮੈਨੂੰ ਲੱਗਦਾ ਰਜਾਈਆਂ 'ਚ ਹੀ ਇਸ ਵਾਰ ਬੈਠੇ ਹੋਏ ਨੇ।
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਹੈ, ਲੇਕਿਨ ਫਿਰ ਵੀ ਬਹੁਤ ਫਰਕ ਹੈਗਾ। ਜਦ ਆਪਾਂ ਪਹਿਲਾਂ ਆਈਦੇ ਹੈਗਾ ਲੇਕ ਤੇ ਤਾਂ ਪੂਰੀ ਪਾਰਕਿੰਗ ਭਰੀ ਹੁੰਦੀ ਹੈਗੀ ਹੈ, ਅੱਜ ਆਏ ਤਾਂ ਬਿਲਕੁਲ ਖਾਲੀ ਸੀਗੀ ਪਾਰਕਿੰਗ, ਤੇ ਫਰਕ ਤਾਂ ਬਹੁਤ ਹੈਗਾ। ਲੇਕਿਨ ਮੌਸਮ ਵੀ ਇਸ ਤਰ੍ਹਾਂ ਦਾ ਹੈਗਾ, ਅਖਬਾਰਾਂ 'ਚ ਵੀ ਆ ਰਿਹਾ ਕਿ ਨਹੀਂ ਭੱਜਣਾ ਨਹੀਂ ਚਾਹੀਦਾ, ਸੈਰ ਨਹੀਂ ਕਰਨੀ ਚਾਹੀਦੀ ਹੈਗੀ ਹੈ, ਸਿਹਤ ਲਈ ਖਰਾਬ ਹੈਗਾ, ਬਟ I feel ਕਿ ਆਪਾਂ ਹੁਣ ਭੱਜ ਕੇ ਆਏ ਹਾਂ, ਬਹੁਤ ਮਜ਼ਾ ਆਇਆ ਹੈਗਾ ਤੇ ਬਹੁਤ।
ਤੁਸੀਂ ਵੀ ਇੰਨੀ ਠੰਡ 'ਚ ਡੇਲੀ ਆਉਂਦੇ ਹੋ ਜਾਂ ਕਦੇ ਕਦੇ?
Regular, we are regular.
Regular ਆ ਰਹੇ ਹੋ।
ਹਾਂ, ਰੈਗੂਲਰ।
ਔਰ ਜਿਹੜੇ ਬੱਚੇ ਨੇ ਉਹ ਨਹੀਂ ਆਉਂਦੇ ਹਨਾ, ਠੰਡ ਤੋਂ ਥੋੜਾ ਜਿਹਾ ਡਰਦੇ ਆ।
ਹਾਂ, ਐਕਚੁਅਲੀ ਲੋਕ ਇੰਡੋਰ ਕਰ ਲੈਂਦੇ ਆ, ਕੋਈ ਜਿਮ ਕਰ ਲੈਂਦੇ ਆ, ਕੋਈ ਕ੍ਰਾਸ ਫਿਟਨੈਸ ਕਰ ਲੈਂਦੇ ਆ, ਬਾਕੀ ਇਹਦਾ ਨਸ਼ਾ ਅਲੱਗ ਹੀ ਆ। ਤੇ ਬਹੁਤ, ਹਾਂ, ਇੰਨੀ ਕਦੇ ਲੌਂਗ ਲਾਸਟਿੰਗ ਹੋਈ ਨਹੀਂ ਗੀ ਵੀ ਐਂਡ ਆਫ ਜਨਵਰੀ ਤੱਕ ਠੰਡ ਪਈ।
ਲੇਕਿਨ ਇਸ ਵਾਰ ਠੰਡ ਤਾਂ ਪੂਰੀ ਕੜਾਕੇ ਦੀ ਪਈ ਹੈ।
And it's good.
ਠੀਕ ਹੈ।
ਅਰੇ।
ਤਾਂ ਜਿਹੜੇ ਸੈਰ ਦਾ ਆਨੰਦ ਲੈਂਦੇ ਨੇ, ਉਹ ਸੈਰ ਦਾ ਆਨੰਦ ਭਰੀ ਠੰਡ 'ਚ ਵੀ ਲੈ ਰਹੇ ਨੇ ਔਰ ਕਹਿ ਰਹੇ ਨੇ ਕਿ ਜਿਹਨੂੰ ਸੈਰ ਦਾ ਨਸ਼ਾ ਹੈ, ਉਹ ਜ਼ਰੂਰ ਭਾਵੇਂ ਜਿੰਨੀ ਮਰਜ਼ੀ ਠੰਡ ਪਵੇ, ਉਹ ਸੈਰ ਕਰਨ ਦੇ ਲਈ ਆਂਦਾ ਵਾ। ਔਰ ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਇਸ ਵੇਲੇ ਠੰਡ ਨੂੰ ਲੈ ਕੇ ਜੋ ਅਪਡੇਟ ਹੈ, ਜੋ ਵੈਦਰ ਡਿਪਾਰਟਮੈਂਟ ਦੱਸ ਰਿਹਾ ਔਰ ਕਿਸ ਤਰੀਕੇ ਦੇ ਨਾਲ ਲੋਕ ਸੁਖਨਾ ਲੇਕ ਤੇ ਸੈਰ ਕਰਨ ਦੇ ਲਈ ਵੀ ਪਹੁੰਚ ਰਹੇ ਨੇ।
ਜੀ ਬਿਲਕੁਲ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਪੰਕਜ ਤਮਾਮ ਜਾਣਕਾਰੀ ਦੇ ਲਈ ਔਰ ਸਿਧਾਰਥ ਵੀ ਸਾਡੇ ਨਾਲ ਜੁੜੇ ਤਰਨਤਾਰਨ ਤੋਂ, ਉਹਨਾਂ ਦਾ ਵੀ ਧੰਨਵਾਦ ਹੈ। ਤਾਂ ਸੰਘਣੀ ਧੁੰਦ ਔਰ ਠੰਡ ਕਰਕੇ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ। ਸੁਖਨਾ ਲੇਕ ਤੇ ਕੁਝ ਲੋਕ ਮੌਜੂਦ ਸਨ ਔਰ ਘੱਟ ਗਿਣਤੀ ਹੈ ਬੇਹੱਦ ਪਹਿਲਾਂ ਦੇ ਮੁਕਾਬਲੇ ਔਰ ਡਾਕਟਰਸ ਵੀ ਕਹਿ ਰਹੇ ਨੇ ਕਿ ਸੈਰ ਨੂੰ ਥੋੜਾ ਅਵੋਇਡ ਕੀਤਾ ਜਾਵੇ।